ਮੇਰੇ ਘਰਦਿਆਂ ਨੂੰ ਜੀ ਕੈਂਸਰ ਦੀ ਸ਼ਿਕਾਇਤ ਆ। ਇਸ ਟਾਈਮ ਉਹ ਚੌਥੀ ਸਟੇਜ ਦੇ ਪਾਰ ਕਰ ਚੁੱਕੇ ਨੇ ਤੇ ਸਾਨੂੰ ਬਹੁਤ ਹੀ ਔਖਾ ਹੋਇਆ ਪਿਆ ਜੀ। ਰੋਟੀ ਕੰਨਿਓ ਵੀ ਕਿਤੇ ਕਿਤੇ ਅਸੀਂ ਗੁਰਦੁਆਰੇ ਲੈ ਕੇ ਆਉਂਦੇ ਆ ਜੀ। ਹੁਣ ਸਾਡੀ ਗੁੜੀਆ ਪੜ੍ਹਦੀ ਆ ਜੀ, ਇਹ ਰੋਟੀ ਪਾਣੀ ਦਾ ਕਰਦਾ, ਕਿਤੇ ਇੱਧਰੋਂ ਉੱਧਰੋਂ ਕੱਪੜੇ ਕੁੱਪੜੇ ਧੋਣ ਦਾ। ਮੈਂ ਆਪਦੇ ਘਰਦਿਆਂ ਨੂੰ, ਇਹ ਲੱਕ ਤੋਂ ਥੱਲੇ ਥੱਲੇ ਸਾਰੀ ਸੁੰਨ ਪਈ ਆ ਜੀ, ਕਿਤੇ ਮੈਨੂੰ ਰਾਤ ਦਿਨ ਚੱਕ ਕੇ ਪਾਸਾ ਦਵਾਉਣਾ, ਕਿਤੇ ਇੱਧਰ ਨੂੰ ਕਿਤੇ ਉੱਧਰ ਨੂੰ। ਮੈਂ 50,000 ਦਾ ਬੁੜੀਆਂ ਦੇ ਨਾਂ ਤੇ ਜਿਹੜਾ ਲੋਨ ਮਿਲਦਾ ਜੀ, ਮੈਂ ਉਹ ਲੈ ਲਿਆ। ਉਹ ਲੈ ਕੇ ਸਾਰੇ ਦਾ ਸਾਰਾ ਕੁਛ ਸਾਡਾ ਕਿਰਾਇਆ ਰਾਹੀਂ, ਉਹ ਬੱਸ ਦਾ ਕਿਰਾਇਆ, ਕੁਛ ਉਹਨਾਂ ਨੇ ਸਕੈਨਾਂ ਰਾਹੀਂ 50 ਦਾ 50,000 ਰੁਪਈਆ ਮੈਂ, ਉਹ 5,000 ਸਾਡਾ ਕਿਰਾਇਆ 'ਚ ਗਿਆ, 45,000 ਰੁਪਈਆ ਸਾਡਾ ਕਾਰਡ 'ਚ ਉਹਨਾਂ ਨੇ ਪਵਾ ਲਿਆ। ਇਸ ਟਾਈਮ ਮੇਰੇ ਘਰ ਦੇ ਚੌਥੀ ਸਟੇਜ ਦੇ ਵਿੱਚ ਆ ਤੇ ਹੁਣ ਤਾਂ ਉੱਤੇ ਵਾਲੇ ਦੇ ਹੱਥ ਵਸ। ਮੈਂ ਲੈ ਕੇ ਗਿਆ 1500 ਰੁਪਈਆ, ਕੁਛ ਮੇਰਾ ਬੇਟੇ ਕੋਲੇ ਥੋੜੇ ਬਹੁਤੇ ਸੀਗੇ, ਕੁਛ ਮੇਰਾ ਭਾਈ ਸੀਗਾ ਨਾਲ। ਅਸੀਂ ਰਲਾ ਮਿਲਾ ਕੇ ਮਸਾਂ 3500 ਰੁਪਈਆ ਇਕੱਠਾ ਕਰਿਆ ਤੇ ਉੱਥੋਂ ਇੱਕ ਦੋ ਤੋਂ ਕਰਿਆ, ਉਹਨਾਂ ਨੇ ਸਾਡਾ 500, 5200 ਰੁਪਈਆ ਉਦੋਂ ਦਾ ਬਣਾਇਆ ਸੀ। ਇੱਕ ਦਿਨ ਦੇ ਵਿੱਚ ਵਿੱਚ ਦੀ ਅਸੀਂ ਇਹਦਾ ਟੀਕੇ ਵਗੈਰਾ ਲਵਾ ਕੇ ਵਾਪਸ ਆ ਗਏ ਸੀਗੇ। ਸਾਡੇ ਕੋਲ ਦੁੱਧ ਦੇ ਪੈਸੇ ਵੀ ਨਹੀਂ ਦਿੱਤੇ ਜਾਂਦੇ, ਉਹਦੇ ਵੀ ਸਾਲ ਦੇ ਪੈਸੇ ਸਾਡੇ ਜਿੰਮੇ ਚੜੇ ਪਏ ਆ। ਉਹ ਰੋਜ਼ ਪੈਸਿਆਂ ਨੂੰ ਕਹਿ ਕੇ ਜਾਂਦਾ, ਮੈਂ ਕਹਿੰਦਾ ਅੱਜ ਦਿੰਨੇ ਆ, ਸਵੇਰੇ ਦਿੰਨੇ ਆ। ਉਹ ਵਿਚਾਰਾ ਇੰਨਾ ਸ਼ੁਕਰ ਕਰ ਵੀ ਦੁੱਧ ਬੰਦ ਨਹੀਂ ਸਾਡਾ ਕਰਦਾ। ਇੱਕ ਮੇਰੇ ਕੋਲੇ ਮੋਟਰਸਾਈਕਲ ਆ, ਇਹਨੂੰ ਮੈਂ ਤਿੰਨ ਕੁ ਵਾਰੀ ਵੇਚਣ ਦੀ ਕੋਸ਼ਿਸ਼ ਕਰੀ ਆ ਬਈ, ਫਿਰ ਇਹ ਤੋਂ ਬਾਅਦ 'ਚ ਸਾਨੂੰ ਕਿਹਾ ਵੀ ਤੁਰ ਕੇ ਸਾਨੂੰ ਬਾਜ਼ਾਰ ਜਾਣਾ ਵੀ ਬਹੁਤ ਔਖਾ ਬਈ, ਮੈਂ ਤਾਂ ਇਹੀ ਵੇਚ ਕੇ ਇਹਦੀ ਕੀਮੋ ਲਵਾ ਲਵਾਂ। ਹੈਲਪ ਸਾਡੀ ਕਰਨੀ ਤਾਂ ਮੇਰਾ ਫੋਨ ਨੰਬਰ ਹੈਗਾ ਜੀ 9814429801 ਤੇ ਗੂਗਲ ਪੇ ਨੰਬਰ ਸਾਡਾ ਦੂਜਾ ਜੀ 99685 96379 ਤੇ ਸਾਡਾ ਗੂਗਲ ਪੇ ਦਾ ਚੱਲਦਾ ਜੀ।
Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਜੇਕਰ ਘਰ ਦੇ ਵਿੱਚ ਗਰੀਬੀ ਹੋਵੇ ਤਾਂ ਗਰੀਬੀ ਨੂੰ ਦੂਰ ਕੀਤਾ ਜਾ ਸਕਦਾ ਮਿਹਨਤ ਦੇ ਨਾਲ, ਪਰ ਜੇਕਰ ਗਰੀਬੀ ਦੇ ਨਾਲ ਨਾਲ ਘਰ ਦੇ ਵਿੱਚ ਬਿਮਾਰੀ ਆ ਜਾਵੇ ਤਾਂ ਜਿਹੜੇ ਹਾਲਾਤ ਨੇ ਘਰ ਦੇ ਬਦ ਤੋਂ ਬੱਤਰ ਬਣ ਜਾਂਦੇ ਨੇ। ਅੱਜ ਅਸੀਂ ਰਾਏਕੋਟ ਸ਼ਹਿਰ ਦੇ ਵਿੱਚ ਮੌਜੂਦ ਹਾਂ। ਤੁਹਾਡੀ ਮੁਲਾਕਾਤ ਇੱਕ ਪਰਿਵਾਰ ਨਾਲ ਕਰਾਵਾਂਗੇ। ਇਸ ਪਰਿਵਾਰ ਦੇ ਵਿੱਚ ਇੱਕ ਫੈਮਿਲੀ ਮੈਂਬਰ ਨੂੰ ਫੋਰਥ ਸਟੇਜ ਕੈਂਸਰ ਦੀ ਪ੍ਰੋਬਲਮ ਆ। ਗੱਲਬਾਤ ਕਰਦੇ ਆ ਵੀ ਕਿਹੋ ਜਿਹੇ ਹਾਲਾਤ ਨੇ। ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਕੁਲਵੰਤ ਸਿੰਘ ਆ। ਅਸੀਂ ਰਾਏਕੋਟ ਦੇ ਰਹਿਣ ਵਾਲੇ ਆ, ਬੈਂਕ ਕਲੋਨੀ ਦੇ।
ਤੇ ਮੇਰੇ ਘਰਦਿਆਂ ਨੂੰ ਜੀ ਕੈਂਸਰ ਦੀ ਸ਼ਿਕਾਇਤ ਆ। ਇਸ ਟਾਈਮ ਉਹ ਚੌਥੀ ਸਟੇਜ ਦੇ ਪਾਰ ਕਰ ਚੁੱਕੇ ਨੇ ਤੇ ਸਾਨੂੰ ਬਹੁਤ ਹੀ ਔਖਾ ਹੋਇਆ ਪਿਆ ਜੀ। ਅਸੀਂ ਕੰਮ ਕਾਰ 2 ਸਾਲਾਂ ਤੋਂ ਮੈਂ ਕੰਮ ਤੇ ਨਹੀਂ ਗਿਆ। 2 ਸਾਲ ਤੋਂ ਸਾਡੇ ਇਦਾਂ ਦੇ ਮਾੜੇ ਹਾਲਾਤ ਹੋ ਗਏ, ਰੋਟੀ ਕੰਨਿਓ ਵੀ ਕਿਤੇ ਕਿਤੇ ਅਸੀਂ ਗੁਰਦੁਆਰੇ ਲੈ ਕੇ ਆਉਂਦੇ ਆ ਜੀ।
ਤੁਸੀਂ ਭਾਜੀ ਕੰਮ ਕੀ ਕਰਦੇ ਹੋ?
ਮੈਂ ਜੀ ਮਿਸਤਰੀ ਨਾਲ, ਰਾਜਗਿਰੀ ਵਾਲੇ ਮਿਸਤਰੀ ਨਾਲ ਕੰਮ ਕਰਦਾ। ਮੇਰਾ ਬੇਟਾ ਵੀ ਮੇਰੇ ਨਾਲ ਹੀ ਹੁੰਦਾ ਸੀਗਾ।
ਕਿੰਨੇ ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਮੇਰੇ ਦੋ ਆ ਜੀ। ਵੱਡਾ ਬੇਟਾ ਮੇਰਾ ਵਿਆਹਿਆ ਹੋਇਆ ਤਾਂ ਉਹ ਆਪਦੀ ਫੈਮਿਲੀ ਵਗੈਰਾ ਲੈ ਕੇ, ਜਦੋਂ ਸਾਡੇ ਤੇ ਇਦਾਂ ਦੇ ਹਾਲਾਤ ਆ ਗਏ, ਉਹ ਆਪਦਾ ਸਾਨੂੰ ਛੱਡ ਕੇ ਲੁਧਿਆਣੇ ਡਰਾਈਵਰੀ ਕਰਦਾ ਜੀ, ਉੱਥੇ ਹੀ ਰਹਿਣ ਲੱਗ ਪਿਆ।
ਓਕੇ।
ਤੇ ਉਹਨੂੰ ਇਦਾਂ ਸੀਗਾ ਵੀ ਜੇ 12,000 ਰੁਪਈਆ ਉਹਦੀ ਸੈਲਰੀ ਆ ਤਾਂ ਇਹ ਤਾਂ ਕੰਮ ਨਹੀਂ ਕਰਦੇ, 12,000 ਦੇ ਵਿੱਚੋਂ ਮੇਰਾ ਹੀ ਮੈਂ ਹੀ ਕੰਮ ਕਰਦਾ ਇਹਨਾਂ ਦੇ ਵਿੱਚੋਂ ਵੀ ਇਹਨਾਂ ਨੇ ਤਾਂ ਮੰਗ ਤੰਗ ਕੇ ਖਾਣਾ, ਮੈਂ ਕਾਹਨੂੰ ਇਹਨਾਂ ਚੱਕਰਾਂ 'ਚ ਪਾਉਂ। ਤੇ ਉਹ ਵੀ ਸਾਨੂੰ ਛੱਡ ਕੇ ਜੀ ਚਲਿਆ ਗਿਆ, ਸਾਡੇ ਕੋਲੇ ਨਹੀਂ ਕੋਈ ਰਹਿੰਦਾ। ਅਸੀਂ ਦੋਨੇ ਹੀ ਇਹਦੀ ਹੁਣ ਦੇਖ ਰੇਖ ਕਰਦੇ ਹਾਂ। ਬਾਕੀ ਸਾਡੇ ਨਾਲ ਪਰਮਾਤਮਾ, ਜੇ ਕੋਈ ਇਧਰੋਂ ਆਸੇ ਪਾਸਿਓਂ ਵੀ ਕੋਈ ਇਹਦੀ ਸਹੇਲੀ ਵਗੈਰਾ, ਕੋਈ ਬੁੜੀਆਂ 10 20, ਕੋਈ 200, ਕੋਈ 500 ਸਾਨੂੰ ਦੇਣ ਆਉਂਦਾ, ਅਸੀਂ ਉਹਦੇ ਨਾਲ ਇਹਨੂੰ ਕੁਛ ਖਾਣ ਪੀਣ ਨੂੰ ਫਲ ਫਲੂਟ ਵਗੈਰਾ ਮੰਗਦੀ ਆ ਕਿ ਮੈਂ ਕਹਿੰਦਾ ਕੋਈ ਵੀ ਦੁਕਾਨ, ਕੋਈ ਰੇਹੜੀ ਮੈਂ ਉਧਾਰ ਕਰਨ ਕੰਨੀ ਉਹ ਨਹੀਂ ਛੱਡੀ। ਜਿਹੜਾ ਮੇਰੇ ਮੂੰਹ ਮੱਥੇ ਲੱਗਦਾ, ਮੈਂ ਉਹ ਤੋਂ ਵੀ ਇਹਨੂੰ ਉਧਾਰ ਕੋਈ ਨਾ ਕੋਈ ਚੀਜ਼, ਫਲ ਫਲੂਟ ਲਿਆ ਕੇ ਪੈਦਾ ਕਰਕੇ ਦਿੰਦਾ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਛੱਡੇ ਨੂੰ, ਔਰ ਤੁਹਾਡਾ ਬੇਟਾ ਕੀ ਨਾਲ ਤੁਹਾਡੇ ਨਾਲ ਹੀ ਕੰਮ ਕਰਦਾ ਜਾਂ ਅਲੱਗ ਤੋਂ ਕੋਈ ਕੰਮ ਕਰਦਾ?
ਇਹ ਮੇਰੇ ਨਾਲ ਹੀ ਰਾਜਗਿਰੀ ਦੇ ਕੰਮ ਦੇ ਵਿੱਚ ਜੀ, ਸਾਡੇ ਨਾਲ ਹੀ ਮੇਰੇ ਨਾਲ ਲੇਬਰ ਕਰਦਾ। 12 ਕਰਕੇ ਇਹਨੂੰ ਕੋਈ ਕੰਮਕਾਰ ਨਹੀਂ ਮਿਲਿਆ। ਪਹਿਲਾਂ ਇਹ ਅਸੀਂ ਲੁਧਿਆਣੇ ਆਪਦੀ ਇਹ ਜਾਂਦਾ ਸੀਗਾ ਸਿਕਿਉਰਿਟੀ ਵਗੈਰੇ 'ਚ, ਉੱਥੇ ਵੀ ਇਹਨੂੰ ਇਦਾਂ ਦਾ ਵਧੀਆ ਕੋਈ ਹੈ ਹੀ ਨਹੀਂ ਸੀਗਾ। ਨੈਟ ਵਗੈਰੇ 'ਚ ਜਾਂਦਾ, ਕਿਸੇ ਨੇ 2000 ਰੱਖ ਲਿਆ, ਕਿਸੇ ਨੇ 1000 ਰੱਖ ਲਿਆ। ਪਰ ਫਿਰ ਵੀ ਮੈਂ ਇਹਨੂੰ ਆਪਦੇ ਨਾਲ ਜਿੱਥੇ ਸਾਡੇ ਕੰਮ ਤੇ ਇਹਨੂੰ ਅਸੀਂ ਨਾਲ ਹੀ ਲਾਈ ਰੱਖਦੇ ਸੀਗੇ। ਹੁਣ ਸਾਡੀ ਗੁੜੀਆ ਪੜ੍ਹਦੀ ਆ ਜੀ, ਇਹ ਰੋਟੀ ਪਾਣੀ ਦਾ ਕਰਦਾ, ਕਿਤੇ ਇੱਧਰੋਂ ਉੱਧਰੋਂ ਕੱਪੜੇ ਕੁੱਪੜੇ ਧੋਣ ਦਾ। ਮੈਂ ਆਪਦੇ ਘਰਦਿਆਂ ਨੂੰ, ਇਹ ਲੱਕ ਤੋਂ ਥੱਲੇ ਥੱਲੇ ਸਾਰੀ ਸੁੰਨ ਪਈ ਆ ਜੀ, ਕਿਤੇ ਮੈਨੂੰ ਰਾਤ ਦਿਨ ਚੱਕ ਕੇ ਪਾਸਾ ਦਵਾਉਣਾ, ਕਿਤੇ ਇੱਧਰ ਨੂੰ ਕਿਤੇ ਉੱਧਰ ਨੂੰ, ਕੱਪੜੇ ਵਗੈਰਿਆਂ ਦਾ ਸਾਰਾ ਸਾਡਾ ਇਦਾਂ ਦਾ ਕਰਦਾ। ਘਰ ਦੇ ਵਿੱਚ ਸਾਰੇ ਹਾਲਾਤ ਪੂਰੇ ਹੀ ਮਾੜੇ ਹੋਏ ਪਏ ਆ ਜੀ।
ਇਹ ਕਦੋਂ ਤੋਂ ਬਿਮਾਰ, ਕਦੋਂ ਤੋਂ ਹੈਗੇ ਨੇ ਇਹ?
ਇਹ ਜੀ 2.5 ਸਾਲਾਂ ਤੋਂ ਬਿਮਾਰ ਆ। 2 ਸਾਲਾਂ ਤੋਂ ਤਾਂ ਮੇਰਾ ਵੀ ਕੰਮ ਸੁੱਟ ਗਿਆ ਜੀ।
ਇਹ ਸ਼ੁਰੂਆਤ ਕਿੱਥੋਂ ਹੋਈ ਸੀ? ਪਹਿਲਾਂ ਇਹਨਾਂ ਨੂੰ ਕਿਹੜੀ ਪ੍ਰੋਬਲਮ ਆਈ ਸੀਗੀ ਔਰ ਕਦੋਂ ਇਹਨਾਂ ਨੂੰ ਪਹਿਲੀ ਵਾਰੀ ਹਸਪੀਟਲ 'ਚੋਂ ਚੈੱਕ ਕਰਵਾਇਆ ਸੀਗਾ, ਜਦੋਂ ਤੁਹਾਨੂੰ ਇਹ ਪਤਾ ਲੱਗਿਆ ਵਾ ਵੀ ਆਹ ਪ੍ਰੋਬਲਮ ਹੈਗੀ ਆ?
ਇਹਨਾਂ ਨੂੰ ਜੀ ਪਹਿਲਾਂ ਤੋਂ ਜਦੋਂ ਇਹਨਾਂ ਦੇ ਬੱਚਾਦਾਨੀ 'ਚ ਪਾਣੀ ਪੈਣਾ ਸ਼ੁਰੂ ਹੋ ਗਿਆ ਜੀ, ਉਦੋਂ ਬਾਅਦ ਚ ਅਸੀਂ ਜਦੋਂ ਸੱਕੋ ਸੱਕੀ ਚੈੱਕ ਕਰਾਇਆ, ਕੋਈ ਕਹਿੰਦੇ ਤੇਰੇ ਮਾੜੀ ਜੀ ਬਿਆਈ ਆ, ਕੋਈ ਮੈਂ ਤੈਨੂੰ ਪੰਜ ਗਰਾਈਆਂ ਤੋਂ ਦਵਾਈ ਦਵਾਊਂ, ਮੈਂ ਤੈਨੂੰ ਕਿਤੋਂ ਦਵਾਈ ਦਵਾਊਂ। ਉਹ ਦਵਾਈ ਦੇ ਨਾਲ ਨਾਲ ਇਹਨੂੰ ਬਸ ਹੌਲੀ ਹੌਲੀ ਕਰਦੇ ਕਰਦਿਆਂ ਦਾ ਜਗਰਾਉਂ ਵੀ ਅਸੀਂ ਵੱਡੇ ਹਸਪੀਟਲ ਚੋਂ ਚੈੱਕ ਕਰਾਇਆ। ਉਹ ਕਹਿੰਦੇ, ਅਸੀਂ ਪੁੱਛਿਆ ਵੀ ਕੋਈ ਵੱਡੀ ਡਰ ਵਾਲੀ ਗੱਲ ਆ ਤਾਂ ਆਪਰੇਸ਼ਨ ਕਰ ਦਿਓ। ਕਹਿੰਦੇ ਜੀ ਡਰਨ ਵਾਲੀ ਕੋਈ ਗੱਲ ਨਹੀਂ, ਇਹਦੇ ਨਾਲ ਤੁਹਾਨੂੰ ਲੰਮਾ ਸਮਾਂ ਦਵਾਈ ਖਾਣੀ ਪਊਗੀ, ਦਵਾਈ ਨਾਲ ਵੀ ਲੋਟ ਆ ਜਾਊਗਾ। ਤੇ ਦਵਾਈ 6 ਮਹੀਨੇ ਅਸੀਂ ਖਾਧੀ। ਉਸ ਤੋਂ ਬਾਅਦ ਜਦੋਂ ਸਕੈਨ ਕਰਾਈ ਅਰੋੜਾ ਦੇ ਵਿੱਚ ਲੁਧਿਆਣੇ ਤੋਂ, 6500 5500 ਆਈ ਕੁਛ 6500 ਦੀ ਹੋਈ ਸੀਗੀ। ਤੇ ਉਦੋਂ ਇਹਨੂੰ ਉਹਨਾਂ ਨੇ ਦੱਸਿਆ ਵੀ ਬੱਚਾਦਾਨੀ ਦੇ ਮੂੰਹ ਤੇ ਜਿਹੜਾ ਮਾਸ ਵਧਿਆ ਹੋਇਆ ਉਹਦੇ ਵਿੱਚ ਸ਼ਿਕਾਇਤ ਹੋ ਸਕਦੀ ਆ, ਕਲੀਅਰ ਨਹੀਂ ਕਰਿਆ। ਤੇ ਉਸ ਕਲੀਅਰ ਨੂੰ ਨਹੀਂ ਨੂੰ ਦੇਖ ਕੇ ਸਕੈਨ ਨੂੰ ਕਿਸੇ ਵੀ ਡਾਕਟਰ ਨੇ ਹੱਥ ਨਹੀਂ ਪਾਇਆ। ਸਾਨੂੰ ਕਹਿੰਦੇ ਜਾਂ ਤਾਂ ਸੰਗਰੂਰ ਲੈ ਜਾਓ, ਜਾਂ ਫਰੀਦਕੋਟ ਲੈ ਜਾਓ, ਜਾਂ ਬਠਿੰਡੇ ਲੈ ਜਾਓ, ਜਾਂ ਪੀਜੀਆਈ ਲੈ ਜਾਓ। ਅਸੀਂ ਉਦੋਂ ਬਾਅਦ ਚ ਸੰਗਰੂਰ ਬਰਨਾਲੇ ਵੀ ਲੈ ਕੇ ਗਏ, ਨੇੜੇ ਤੇੜੇ ਦੇ ਡਾਕਟਰਾਂ ਨੂੰ, ਸਰਕਾਰੀ ਨੂੰ, ਸਭ ਨੂੰ ਚੈੱਕ ਕਰਾਇਆ। ਇੰਨੀ ਪਹੁੰਚ ਹੈ ਨਹੀਂ ਸੀ ਪ੍ਰਾਈਵੇਟ ਲੈ ਕੇ ਜਾਣ ਦੀ, ਕੋਈ ਓਸਪਾਲ ਕਹਿੰਦਾ, ਕੋਈ ਕਿਤੇ ਕਹਿੰਦਾ, ਐਡੀ ਸਾਡੀ ਹੈ ਨਹੀਂ ਸੀਗੀ ਪਹੁੰਚ ਵੀ ਮੈਂ ਪ੍ਰਾਈਵੇਟ ਚੋਂ ਵੀ ਕਰਾ ਲਾਂ। ਤੇ ਸੰਗਰੂਰ ਚਲੇ ਗਏ, ਉਹਨਾਂ ਨੇ ਸਾਨੂੰ ਐਡਾ ਕੋ ਕਾਰਡ ਜਿਹਾ ਬਣਾ ਕੇ ਦੇਤਾ ਜੀ, ਇਹਦੇ ਵਿੱਚ ਕੱਲੀ ਕੱਲੀ ਸਕੈਨ ਹੋਊਗੀ ਤੁਹਾਡੀ, ਜਦੋਂ ਤੁਹਾਡਾ ਕਲੀਅਰ ਹੋ ਗਿਆ ਵੀ ਇਹਦੇ ਵਿੱਚ ਤੁਹਾਨੂੰ ਕੈਂਸਰ ਆ, ਫੇਰ ਤੁਹਾਡਾ ਕਾਰਡ ਚੱਲੂਗਾ, ਉਦੋਂ ਪਹਿਲਾਂ ਪਹਿਲਾਂ ਤੁਹਾਡੇ ਇਹ ਜੇਬ ਚੋਂ ਹੀ ਖਰਚ ਹੋਣੇ ਆ ਨਗਦ ਰੁਪਈਏ। ਮੈਂ 50,000 ਦਾ ਬੁੜੀਆਂ ਦੇ ਨਾਂ ਤੇ ਜਿਹੜਾ ਲੋਨ ਮਿਲਦਾ ਜੀ, ਮੈਂ ਉਹ ਲੈ ਲਿਆ। ਉਹ ਲੈ ਕੇ ਸਾਰੇ ਦਾ ਸਾਰਾ ਕੁਝ ਸਾਡਾ ਕਿਰਾਇਆ ਰਾਹੀਂ, ਉਹ ਬੱਸ ਦਾ ਕਿਰਾਇਆ, ਕੁਛ ਉਹਨਾਂ ਨੇ ਸਕੈਨਾਂ ਰਾਹੀਂ 50 ਦਾ 50,000 ਰੁਪਈਆ ਮੈਂ ਉਹ 5000 ਸਾਡਾ ਕਿਰਾਇਆ 'ਚ ਗਿਆ, 45,000 ਰੁਪਈਆ ਸਾਡਾ ਕਾਰਡ 'ਚ ਉਹਨਾਂ ਨੇ ਪਵਾ ਲਿਆ। ਸਿਰੇ ਤੱਕ ਲੈ ਕੇ ਸਕੈਨਾਂ ਜਦ ਨੂੰ ਆਈਆਂ, 2 ਕੁ ਮਹੀਨਿਆਂ 'ਚ ਸਕੈਨਾਂ ਢਾਈ 'ਚ ਆ ਗਈਆਂ ਸੀਗੀਆਂ। ਲਾਸਟ ਵਾਲੀ ਮੁੜ ਕੇ ਜਦੋਂ ਸਿਰੇ ਵਾਲੀ, ਤਾਂ ਉਹਨਾਂ ਨੇ ਸਾਨੂੰ ਪਹਿਲਾਂ ਸ਼ੱਕ ਤੋਂ ਉਹਨਾਂ ਨੇ ਸਾਨੂੰ ਤੀਜੀ ਸਟੇਜ ਤੇ ਕਰਕੇ ਦੇਤਾ ਵੀ ਤੁਸੀਂ ਤੀਜੀ ਸਟੇਜ ਤੇ ਹੋ। ਜਦੋਂ ਅਸੀਂ ਲਾਸਟ ਵਾਰੀ ਪੁੱਛਣ ਗਏ ਤਾਂ ਪੁੱਛਦੇ ਆ ਤੁਹਾਡੇ ਚੋਂ ਮਰੀਜ਼ ਕਿਹੜਾ। ਉਦੋਂ ਬਾਅਦ ਚ ਇਹ ਕਹਿੰਦੇ ਵੀ ਮੈਨੂੰ ਇਹ ਪੁੱਛਦੇ ਆ ਵੀ ਮਰੀਜ਼ ਕਿਹੜਾ, ਵੀ ਮੈਨੂੰ ਤਾਂ ਇਦਾਂ ਦੀ ਸ਼ਿਕਾਇਤ ਹੈ ਨਹੀਂ, ਇਹਨਾਂ ਦਾ ਕੰਪਿਊਟਰ ਹੀ ਗਲਤ ਬੋਲਦਾ ਹੋਊਗਾ, ਵੀ ਮੈਨੂੰ ਇਦਾਂ ਦੀ ਸ਼ਿਕਾਇਤ ਨਹੀਂ ਹੈਗੀ। ਕਹਿੰਦੇ ਜੀ 10 ਤਰੀਕ ਨੂੰ ਤੁਸੀਂ ਆਇਓ, ਤੁਹਾਡੇ ਪਹਿਲਾਂ ਕੀਮੋਆਂ ਲੱਗਣਗੀਆਂ, ਫਿਰ ਤੁਹਾਡੇ ਸੇਕੇ ਲੱਗਣਗੇ। ਵਿੱਚ ਸਾਨੂੰ ਇੱਥੇ ਲੋਕਾਂ ਨੇ ਡਰਾਇਆ ਇਹਨੂੰ ਵੀ ਬੁੜੀਆਂ ਨੇ ਕੀਮੋਆਂ ਨਾਲ ਕੀਮੋਆਂ ਨਹੀਂ ਲਵਾਉਣੀਆਂ, ਕੀਮੋਆਂ ਨਾਲ ਵਾਲ ਝੜ ਜਾਂਦੇ ਆ, ਕੀਮੋਆਂ ਨਾਲ ਬੰਦੇ 'ਚ ਜਾਨ ਨਹੀਂ ਰਹਿੰਦੀ, ਕੀਮੋਆਂ 'ਚ ਇਹ ਹੋ ਜੂ ਉਹ ਹੋ ਜੂ। ਉਹ ਉਦੋਂ ਦੇ ਅਸੀਂ 1.5 ਸਾਲ ਤੋਂ ਇਹੋ ਜਿਹੇ ਚੱਕਰਾਂ 'ਚ ਪਏ, ਕੋਈ ਸਾਨੂੰ ਦੇਸੀ ਦਵਾਈਆਂ ਦੱਸਦਾ, ਕੋਈ ਕੁਛ ਦੱਸਦਾ, ਪਰ ਅਸੀਂ ਇੱਦਾਂ ਦੀ ਗਲਤੀ ਕਰੀ, ਆਹ ਪਾਵੇ ਨੂੰ ਪਹੁੰਚ ਗਏ। ਇਸ ਟਾਈਮ ਮੇਰੇ ਘਰ ਦੇ ਚੌਥੀ ਸਟੇਜ ਦੇ ਵਿੱਚ ਆ ਤੇ ਹੁਣ ਤਾਂ ਉੱਤੇ ਵਾਲੇ ਦੇ ਹੱਥ ਸੀ।
ਹੁਣ ਇਲਾਜ ਕਿੱਥੋਂ ਚੱਲ ਰਿਹਾ?
ਹੁਣ ਇਹਨਾਂ ਦਾ ਇਲਾਜ ਫਰੀਦਕੋਟ ਤੋਂ ਚੱਲਦਾ ਜੀ ਤੇ ਤੀਜੀ ਕੀਮੋ ਲਵਾਉਣੀ ਆ। ਦੋ ਕੀਮੋ ਇਹਨਾਂ ਦੀਆਂ ਲੱਗ ਗਈਆਂ। ਪਹਿਲੀ ਕੀਮੋ ਨੂੰ ਹੀ ਇਹਨਾਂ ਦੇ ਵਾਲ ਝੜ ਗਏ ਸੀਗੇ ਜੀ ਤੇ ਲੱਤਾਂ ਪਹਿਲੀ ਕੀਮੋ ਅਸੀਂ ਬੱਸ ਤੇ ਜਾ ਕੇ ਲਵਾ ਕੇ ਲਿਆਂਦੀ ਆ, ਉਦੋਂ ਮੁੜ ਕੇ ਲੱਤਾਂ ਖੜਦੀਆਂ ਖੜਦੀਆਂ ਖੜ ਗਈਆਂ ਜੀ। ਹੁਣ ਤਾਂ ਮੈਂ ਇਹਨਾਂ ਦਾ ਮੰਜਾ ਵੀ ਅੰਦਰ ਬਾਹਰ ਕਰਦਾ ਤਾਂ ਮੈਨੂੰ ਚੱਕ ਕੇ ਹੀ ਇੱਧਰ ਉੱਧਰ ਕਰਨੀ ਪੈਂਦੀ ਆ।
ਕੀਮੋ ਲਵਾਉਣ ਤੁਸੀਂ ਬੱਸ 'ਚੋਂ ਜਾਂਦੇ ਰਹੇ ਹੋ?
ਪਹਿਲਾਂ ਅਸੀਂ ਕੀਮੋ ਲਵਾਉਣ ਫਰੀਦਕੋਟ ਬੱਸ ਤੇ ਗਏ ਆ ਜੀ। ਪਹਿਲੀ ਕੀਮੋ ਅਸੀਂ ਬੱਸ ਤੇ ਲਵਾਈ ਆ। ਉਦੋਂ ਬਾਅਦ ਜਦੋਂ ਲਵਾ ਕੇ ਵਾਪਸ ਆ ਗਏ, ਇਹਨਾਂ ਦੇ ਲੱਤ ਥਰਕਣ ਲੱਗ ਪਈ ਤੇ ਲੱਤ ਥਰਕਦੀ ਥਰਕਦੀ ਮੈਂ ਕਿਹਾ ਵੀ ਕੋਈ ਤੈਨੂੰ ਲੱਗਦਾ ਹੋਊਗਾ ਦਵਾਈ ਦਾ ਨਸ਼ਾ ਹੀ ਇਦਾਂ ਦਾ ਹੁੰਦਾ, ਵੀ ਕੋਈ ਚੱਕਰ ਨਹੀਂ ਹੈਗਾ। ਬਸ ਹਫ਼ਤੇ ਦੇ ਵਿੱਚ ਵਿੱਚ ਜੀ ਦੋਨੇ ਹੀ ਲੱਤਾਂ ਤੋਂ ਖੜ ਗਈਆਂ ਜਮਾ, ਇਹਨਾਂ ਤੇ ਵੇਟ ਆਉਣਾ ਉਹ ਹੋ ਗਿਆ। ਹੁਣ ਤਾਂ ਇਹਨਾਂ ਨੂੰ ਨਾ ਤਾਂ ਬਾਥਰੂਮ ਦਾ ਪਤਾ ਲੱਗਦਾ ਜੀ, ਨਾ ਲੈਟਰੀਨ ਦਾ ਪਤਾ ਲੱਗਦਾ। ਮੈਂ ਸਾਰੇ ਕੱਪੜੇ ਲੈਟਰੀਨ ਵਾਲੇ ਵੀ ਆਪਦੇ ਹੱਥੀਂ ਧੋਂਦਾ।
ਤੇ ਦਵਾਈਆਂ ਜਿਹੜੀਆਂ ਨੇ ਮਹੀਨੇ ਦੀਆਂ, ਕਿੰਨੇ ਕੁ ਦੀਆਂ ਦਵਾਈਆਂ ਆ ਜਾਂਦੀਆਂ? ਕਿਉਂਕਿ ਤੁਸੀਂ ਇਹ ਥੱਬਾ ਦਵਾਈਆਂ ਦਾ ਦਿਖਾਇਆ ਸਾਨੂੰ।
ਹਾਂਜੀ, ਇਹ ਸਾਨੂੰ ਜੀ ਕਿਤੇ ਕਿਤੇ 18 ਦੀਆਂ ਵੀ ਆਉਂਦੀਆਂ, 15 ਦੀਆਂ ਵੀ ਆਉਂਦੀਆਂ, ਜਦੋਂ ਅੱਡ ਅੱਡ ਪਰਚੀ ਬਣਾ ਕੇ ਦੇ ਦਿੰਦੇ ਆ ਜੀ। ਤੇ ਨਾਲ ਦੀ ਨਾਲ ਹੀ ਫਿਰ ਅਸੀਂ ਜਿੰਨੀਆਂ ਵੀ ਬਣਦੀਆਂ ਨਾਲ ਲੈ ਕੇ ਆਉਂਦੇ ਆ। ਕੁਛ ਇੱਧਰੋਂ ਉੱਧਰੋਂ ਕਰਦੇ ਆ, ਕੁਛ ਉਧਾਰ ਸੁਧਾਰ ਕਿਵੇਂ ਨਾ ਕਿਵੇਂ। ਹੁਣ ਤਾਂ ਸਾਡੇ ਕਾਰਡ 'ਚ ਪੈਸੇ ਵੀ ਉਹ ਕਹਿੰਦੇ ਤੁਹਾਡੇ ਥੋੜੇ ਰਹਿ ਗਏ ਭਾਈ, ਆਪਦਾ ਹੱਲ ਕਰ ਲਓ ਕੋਈ ਨਾ ਕੋਈ। ਤੇ ਬਾਕੀ ਉੱਤੇ ਵਾਲਾ ਬੈਠਾ।
ਨਹੀਂ, ਹੁਣ ਤੁਸੀਂ ਦੱਸਦੇ ਸੀਗੇ ਲਾਸਟ ਟਾਈਮ ਗਏ ਸੀਗੇ ਤਾਂ ਉਹਨਾਂ ਨੇ ਤੁਹਾਨੂੰ ਕਿਹਾ ਵੀ ਇਨਫੈਕਸ਼ਨ ਦੂਰ ਹੋਊਗੀ ਤਾਂ ਬਲੱਡ ਚੜੂਗਾ। ਕਿੰਨਾ ਬਲੱਡ ਹੈਗਾ ਔਰ ਕਿਸ ਚੀਜ਼ ਦੀ ਇਨਫੈਕਸ਼ਨ ਆ? ਆ ਬਾਥਰੂਮ ਵਾਲੀ ਉਹ ਪਾਈਪ ਵੀ ਲੱਗੀ ਹੋਈ ਆ। ਤੁਸੀਂ ਕਹਿੰਦੇ ਹੋ ਵੀ ਬਾਥਰੂਮ ਵਾਲੀ ਪਾਈਪ ਕਢਾਉਣ ਦਾ 1500 ਰੁਪਈਆ ਮੰਗ ਰਹੇ ਨੇ। ਤੁਸੀਂ ਕਿਸੇ ਸਰਕਾਰੀ ਹਸਪੀਟਲ ਚੋਂ ਇਹ ਕਰਵਾਇਆ ਨਹੀਂ ਇਹ?
ਅਸੀਂ ਜੀ ਪਾਈਪ ਪਹਿਲਾਂ ਇਹਨਾਂ ਨੇ ਜਦੋਂ ਦੂਜੀ ਕੀਮੋ ਲਾਤੀ ਸੀਗੀ, ਉਦੋਂ ਪਹਿਲਾਂ ਇਹਦਾ ਜਦੋਂ ਲੱਤਾਂ ਖੜ ਗਈਆਂ ਸੀਗੀਆਂ, ਅਸੀਂ ਕਿਹਾ ਵੀ ਕੀਮੋ ਲਾਉਣ ਤੋਂ ਪਹਿਲਾਂ ਇਹਦੀਆਂ ਲੱਤਾਂ ਤੇ ਵੇਟ ਨਹੀਂ ਆਉਂਦਾ ਭਾਈ, ਵੀ ਮੈਡਮ ਜੀ ਇਹਨੂੰ ਠੀਕ ਕਰੋ ਨਾ ਵੀ ਅਸੀਂ ਦੁਬਾਰੇ। ਉਹ ਕਹਿੰਦੇ ਵੀ ਕੀਮੋ ਦੇ ਟਾਈਮ ਹੀ ਤੁਹਾਡਾ ਕਾਰਡ ਚੱਲੂਗਾ, ਉਹਦੇ ਵਿੱਚ ਦੀ ਤੁਸੀਂ ਆਉਂਦੇ ਹੋ ਐਮਰਜੈਂਸੀ ਦੇ ਵਿੱਚ, ਤੁਹਾਡੇ ਖੁਦ ਦੇ ਪੈਸੇ ਲੱਗਣਗੇ। ਖੁਦ ਦੇ ਪੈਸੇ ਹੁਣ ਕੋਈ ਮੈਂ ਲੈ ਕੇ ਗਿਆ 1500 ਰੁਪਈਆ, ਕੁਛ ਮੇਰਾ ਬੇਟੇ ਕੋਲੇ ਥੋੜੇ ਬਹੁਤੇ ਸੀਗੇ, ਕੁਛ ਮੇਰਾ ਭਾਈ ਸੀਗਾ ਨਾਲ। ਅਸੀਂ ਰਲਾ ਮਿਲਾ ਕੇ ਮਸਾਂ 3500 ਰੁਪਈਆ ਇਕੱਠਾ ਕਰਿਆ ਤੇ ਉੱਥੋਂ ਇੱਕ ਦੋ ਤੋਂ ਕਰਿਆ, ਉਹਨਾਂ ਨੇ ਸਾਡਾ 500 5200 ਰੁਪਈਆ ਉਦੋਂ ਦਾ ਬਣਾਇਆ ਸੀ। ਇੱਕ ਦਿਨ ਦੇ ਵਿੱਚ ਵਿੱਚ ਦੀ ਅਸੀਂ ਇਹਦਾ ਟੀਕੇ ਵਗੈਰਾ ਲਵਾ ਕੇ ਵਾਪਸ ਆ ਗਏ ਸੀਗੇ ਤੇ 4000 ਗੱਡੀ ਦਾ ਜੀ ਸਾਨੂੰ ਕਿਰਾਇਆ ਪੈ ਜਾਂਦਾ। ਤੇ ਇਹਦੀ ਉਦੋਂ ਤੋਂ ਹੀ ਉਹਨਾਂ ਨੇ ਪਾਈਪ ਲਾਤੀ ਸੀਗੀ। ਦੂਜੀ ਕੀਮੋ ਲਵਾ ਕੇ ਵਾਪਸ ਆ ਗਏ। ਇਹ ਰੱਖਦੇ ਨਹੀਂ ਸੀਗੇ ਮੇਰੇ ਘਰ ਦੇ ਪਾਈਪ, ਕਹਿੰਦੇ ਵੀ ਪਾਈਪ ਲਾ ਦਿਓ, ਇਹਦੀ ਕੋਈ ਇਨਫੈਕਸ਼ਨ ਵਗੈਰਾ ਨਾ ਆ ਜੇ।
ਹੁਣ ਕਿੰਨਾ ਸਮਾਂ ਹੋ ਗਿਆ ਪਾਈਪ ਲੱਗੀ ਨੂੰ? ਤੁਸੀਂ ਪਾਈਪ ਕਿੰਨੇ ਟਾਈਮ ਬਾਅਦ ਡਾਕਟਰ ਬਦਲਦੇ ਨੇ ਇਹ ਪਾਈਪ?
ਇਹ ਪਾਈਪ ਤਾਂ ਜੀ ਉਹ ਬਦਲਦੇ ਆ 15 ਦਿਨੀ 18 ਦਿਨੀ ਬਦਲਦੇ ਆ। ਉਹਨਾਂ ਨੇ ਸਾਨੂੰ ਕਹਿਤਾ ਜੀ ਪਾਈਪ ਇਹ ਲੱਗੀ ਰਹਿਣ ਦਿਓ, ਕੋਈ ਵੀ ਇਹਦੀ ਦਿੱਕਤ ਨਹੀਂ ਹੈਗੀ। ਹੁਣ ਇਹਨੂੰ ਪਾਈਪ ਲੱਗੀ ਨੂੰ 2 ਮਹੀਨੇ ਹੋ ਗਏ। ਅਸੀਂ ਜਦੋਂ ਵੀ ਹੁਣ ਇੱਥੇ ਵੀ ਕਿਸੇ ਪ੍ਰਾਈਵੇਟ ਮੈਡੀਕਲ 'ਚ ਇਹਦੇ 'ਚ ਗਏ ਆ, ਹਸਪੀਟਲ ਦੇ ਵਿੱਚ, ਤੇ ਸਰਕਾਰੀ 'ਚ ਵੀ ਗਏ ਆ, ਉਹ ਕਹਿੰਦੇ ਵੀ ਇਹਨੂੰ ਇਨਫੈਕਸ਼ਨ ਹੋਈ ਹੋਈ ਆ, ਅਸੀਂ ਹੱਥ ਨਹੀਂ ਪਾ ਸਕਦੇ, ਜਿੱਥੋਂ ਇਹਨਾਂ ਦੀ ਕੀਮੋਆਂ ਲੱਗਦੀਆਂ ਇਹ ਉਹੀ ਪੈਪ ਇਹਦੇ ਚੇਂਜ ਕਰਨਗੇ, ਅਸੀਂ ਨਹੀਂ ਚੇਂਜ ਕਰ ਸਕਦੇ।
ਤੁਸੀਂ ਇੱਕ ਗੱਲ ਦੱਸੋ, ਬਹੁਤ ਸਾਰੀਆਂ ਆਪਣੇ ਪੰਜਾਬ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਤੁਸੀਂ ਉਹਨਾਂ ਨਾਲ ਕਦੇ ਕੰਟੈਕਟ ਕੀਤਾ ਨਹੀਂ ਹੈਗਾ? ਕਿਉਂਕਿ ਬਹੁਤ ਸਾਰੀ ਹੈਲਪ ਅਸੀਂ ਦੇਖਦੇ ਹਾਂ ਲੋਕ ਕਰਦੇ ਨੇ।
ਅਸੀਂ ਸੁਣਦੇ ਹਾਂ ਜੀ, ਬਹੁਤ ਸਾਰੀ ਹੈਲਪ ਲੋਕਾਂ ਦੀ ਕਰਦੇ ਵੀ ਸੁਣਦੇ ਹਾਂ, ਦੇਖਦੇ ਹਾਂ, ਵੀਡੀਓ ਵੀ ਆਉਂਦੀਆਂ, ਪਰ ਸਾਨੂੰ ਅਜਿਹਾ ਸਾਡੇ ਕੋਲੇ ਕੋਈ ਵੀ ਇਦਾਂ ਦੀ ਹੈਲਪ ਵਾਲਾ ਕੋਈ ਹਜੇ ਤੱਕ ਪਹੁੰਚਿਆ ਨਹੀਂ, ਨਾ ਕਿ ਸਾਨੂੰ ਤੁਹਾਨੂੰ ਰਾਸ਼ਨ ਦੇ ਦਈਏ ਜਾਂ ਤੁਹਾਡੀ ਪੈਸਿਆਂ ਨਾਲ ਮਦਦ ਕਰ ਦਈਏ, ਸਾਡੇ ਕੋਲੇ ਕੋਈ ਨਹੀਂ ਜੀ ਪਹੁੰਚਿਆ।
ਰਾਸ਼ਨ ਦੀ ਗੱਲ ਕਰੀਏ ਤਾਂ ਇੱਕ ਕਾਰਡ ਬਣਿਆ ਹੁੰਦਾ, ਜਿਹੜਾ ਕਣਕ ਵਾਲਾ ਕਾਰਡ ਹੁੰਦਾ, ਉਹਦੇ ਤੇ ਮਿਲ ਜਾਂਦਾ, ਜਾਂ ਆਪਣਾ ਜਿਹੜਾ ਤੁਹਾਡਾ ਰਾਏਕੋਟ ਦਾ ਲੋਕਲ ਪ੍ਰਸ਼ਾਸਨ ਆ, ਕਦੇ ਉਹਨਾਂ ਤੋਂ ਹੈਲਪ ਮੰਗੀ ਤੁਸੀਂ?
ਲੋਕਲ ਪ੍ਰਸ਼ਾਸਨ ਦੇ ਵੀ ਨਹੀਂ ਅਸੀਂ ਇੱਥੋਂ ਜੀ, ਸਾਨੂੰ ਕੋਈ ਵੀ ਕਿਸੇ ਪਾਸਿਓਂ ਝਾਕ ਨਹੀਂ ਜੀ, ਅਸੀਂ ਜਾਈਏ ਵੀ ਕਿਹਦੇ ਕੋਲੇ ਜਾਈਏ, ਕਿਸੇ ਪਾਸੇ ਕੋਈ ਸਾਡਾ ਹੱਥ ਨਹੀਂ ਫੜਦਾ ਜੀ। ਕੋਈ ਵੀ ਕਿਸੇ ਪਾਸੇ ਕਿਸੇ ਨੇ ਮਦਦ ਨਹੀਂ ਜੀ ਕੀਤੀ 1 ਰੁਪਈਏ ਦੀ ਵੀ। ਆਲੇ ਦੁਆਲੇ ਦੇ ਸਾਡੇ ਤੁਹਾਨੂੰ ਦੱਸਿਆ ਹੀ ਆ ਪਹਿਲਾਂ, ਕੀਮੋ ਲਵਾਉਣ ਦੇ ਕਿਸੇ ਨੇ 200 ਦਿੱਤਾ, ਕਿਸੇ ਨੇ 500, 3200-3300 ਰੁਪਈਆ ਉਹਦਾ ਸਾਨੂੰ ਇਕੱਠਾ ਹੋ ਗਿਆ ਸੀਗਾ।
ਫਿਰ ਹੁਣ ਜਿਹੜਾ ਤੁਹਾਡਾ ਰੋਟੀ ਪਾਣੀ ਕਿਵੇਂ ਚੱਲਦਾ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਤੁਸੀਂ ਦੱਸਦੇ ਹੋ ਵੀ 4-5 ਤੁਹਾਡੇ ਜੀ ਹੈਗੇ ਨੇ।
ਹਾਂਜੀ, ਸਾਡਾ ਗੁਜ਼ਾਰਾ ਚੱਲਦਾ ਜੀ। ਵਿੱਚ ਦੀ ਸਾਡੀ ਇੱਕ ਸੰਸਥਾ ਹੈਗੀ ਆ ਇੱਥੇ ਹਸਨਪੁਰ ਜੀ, ਉੱਥੋਂ ਸਾਡਾ ਕਾਰਡ ਬਣਿਆ ਹੋਇਆ, ਸਾਡਾ ਉੱਥੋਂ ਵੀ ਰਾਸ਼ਨ ਆਉਂਦਾ। ਕੁਛ ਵਾਧਾ ਘਾਟਾ ਜਿਹੜਾ ਹੁੰਦਾ ਵਾ, ਉਹ ਮੇਰੀ ਸੱਸ ਮਾਂ ਉੱਥੋਂ ਬੜੂੰਦੀ ਤੋਂ ਸਾਨੂੰ ਕਿਸੇ ਦੁਕਾਨ ਤੋਂ ਸੌਦਾ ਲਾਇਆ ਹੋਇਆ, ਉਹ ਵੀ ਲਿਆਉਂਦੇ ਆ ਤੇ ਇਹ ਆਪੇ ਉਹਨਾਂ ਦੇ ਪੈਸੇ ਦਿੰਦੇ ਆ, ਕਿਉਂਕਿ ਅਸੀਂ ਤਾਂ ਕੋਈ ਕੰਮ ਨਹੀਂ ਕਰਦੇ। ਸਾਡੇ ਕੋਲ ਦੁੱਧ ਦੇ ਪੈਸੇ ਵੀ ਨਹੀਂ ਦਿੱਤੇ ਜਾਂਦੇ, ਉਹਦੇ ਵੀ ਸਾਲ ਦੇ ਪੈਸੇ ਸਾਡੇ ਜਿੰਮੇ ਚੜੇ ਪਏ ਆ। ਉਹ ਰੋਜ਼ ਪੈਸਿਆਂ ਨੂੰ ਕਹਿ ਕੇ ਜਾਂਦਾ, ਮੈਂ ਕਹਿੰਦਾ ਅੱਜ ਦਿੰਨੇ ਆ, ਸਵੇਰੇ ਦਿੰਨੇ ਆ। ਉਹ ਵਿਚਾਰਾ ਇੰਨਾ ਸ਼ੁਕਰ ਕਰ ਵੀ ਦੁੱਧ ਬੰਦ ਨਹੀਂ ਸਾਡਾ ਕਰਦਾ।
ਅੱਛਾ, ਗੱਲ ਇੱਕ ਇਹ ਵੀ ਮੁੱਖ ਆ ਵੀ ਜਿਹੜਾ ਤੁਹਾਡਾ ਘਰ ਆ, ਆਪਣਾ ਘਰ ਆ?
ਹਾਂਜੀ, ਘਰ ਮੇਰਾ ਆਪਣਾ। ਪਹਿਲਾਂ ਵੀ ਮੇਰੇ ਤੇ ਬਹੁਤ ਵਧੀਆ ਟਾਈਮ ਸੀਗਾ, ਮੈਂ ਦੁਬਈ 'ਚ ਜਾ ਕੇ ਆਇਆ ਤੇ ਇਹ ਆ ਕੇ ਮੈਂ ਆਪਣਾ ਖੁਦ ਦਾ ਮਕਾਨ ਬਣਾਇਆ ਸੀ। ਤੇ ਇੱਥੇ ਆ ਕੇ ਵੀ ਮੈਂ ਉੱਥੇ ਵੀ ਲੇਬਰ ਹੀ ਕਰੀ ਆ, ਇੱਥੇ ਵੀ ਆ ਕੇ ਮੈਂ ਲੇਬਰ ਕਰਦਾ। ਮੈਂ ਕਹਿੰਦਾ ਬੱਚੇ ਮੇਰੇ ਬਰਾਬਰ ਦੇ ਹੋਏ, ਚੱਲ ਕੁਛ ਦਿਨ ਇੱਧਰ ਉੱਧਰ, ਅੱਜ ਦਿਨ ਹੋਰ ਕੱਲ੍ਹ ਦਿਨ ਹੋਰ। ਪਰ ਜਦੋਂ ਦਾ ਸਾਡੇ ਤੇ ਬਿਮਾਰੀ ਆ ਕੇ ਡਿੱਗ ਪਈ, ਫੇਰ ਸਾਡਾ ਕੋਈ ਹਾਲ ਹੀ ਨਹੀਂ ਇੱਥੇ ਰਹਿਣ ਦਾ। ਮੈਂ ਤਾਂ ਕੱਲੀ ਕੱਲੀ ਚੀਜ਼, ਪਹਿਲਾਂ ਅਸੀਂ ਸਾਰਾ ਕੁਝ ਬਣਾ ਲਿਆ ਸੀਗਾ, ਹੁਣ ਮੈਂ ਕੱਲੀ ਕੱਲੀ ਚੀਜ਼ ਕਿਤੇ ਕੁਛ ਵੇਚਣ ਦੀ ਕੁਛ ਕੋਸ਼ਿਸ਼ ਕਰਦਾ। ਇੱਕ ਮੇਰੇ ਕੋਲੇ ਮੋਟਰਸਾਈਕਲ ਆ, ਇਹਨੂੰ ਮੈਂ ਤਿੰਨ ਕੁ ਵਾਰੀ ਵੇਚਣ ਦੀ ਕੋਸ਼ਿਸ਼ ਕਰੀ ਆ ਬਈ, ਫਿਰ ਇਹ ਤੋਂ ਬਾਅਦ 'ਚ ਸਾਨੂੰ ਕਿਹਾ ਵੀ ਤੁਰ ਕੇ ਸਾਨੂੰ ਬਾਜ਼ਾਰ ਜਾਣਾ ਵੀ ਬਹੁਤ ਔਖਾ ਬਈ, ਮੈਂ ਤਾਂ ਇਹੀ ਵੇਚ ਕੇ ਇਹਦੀ ਕੀਮੋ ਲਵਾ ਲਾਂ।
ਹੂੰ ਹੂੰ ਅੱਛਾ, ਐਂਡ ਦੇ ਵਿੱਚ ਜੇ ਕਿਸੇ ਨੇ ਹੈਲਪ ਕਰਨੀ ਹੋਵੇ ਤਾਂ ਤੁਹਾਡੇ ਨਾਲ ਕਿਸ ਨੰਬਰ ਤੇ ਕੰਟੈਕਟ ਕਰੇ?
ਹੈਲਪ ਸਾਡੀ ਕਰਨੀ ਤਾਂ ਮੇਰਾ ਫੋਨ ਨੰਬਰ ਹੈਗਾ ਜੀ 9814429801 ਤੇ ਗੂਗਲ ਪੇ ਨੰਬਰ ਸਾਡਾ ਦੂਜਾ ਜੀ 99685 96379 ਤੇ ਸਾਡਾ ਗੂਗਲ ਪੇ ਦਾ ਚੱਲਦਾ ਜੀ।
ਸੋ ਤੁਸੀਂ ਸਾਰਿਆਂ ਨੇ ਦੇਖਿਆ, ਆਪਣੇ ਪੰਜਾਬ ਵਾਸੀਆਂ ਨੇ ਬਹੁਤ ਹੀ ਲੋਕਾਂ ਦੇ ਇਲਾਜ ਕਰਵਾਏ ਨੇ, ਬਹੁਤ ਹੀ ਰਹਿਮਦਿਲ ਨੇ। ਕੱਖਾਂ ਤੋਂ ਲੱਖਾਂ ਪਤੀ ਆਪਣੇ ਪੰਜਾਬ ਵਾਸੀ ਤੇ NRI ਭਰਾਵਾਂ ਨੇ ਬਣਾਇਆ। ਸੋ ਇਹਨਾਂ ਨੂੰ ਲੋੜ ਆ ਇਲਾਜ ਦੀ। ਇਹ ਕਹਿ ਰਹੇ ਨੇ ਕਿ ਸਾਨੂੰ ਭਾਵੇਂ ਪੈਸਾ ਰੁਪਈਆ ਕੋਈ ਨਾ ਦਿੱਤਾ ਜਾਵੇ, ਪਰ ਸਾਡੇ ਜਿਹੜੇ ਬਿਮਾਰ ਨੇ, ਜਿਨ੍ਹਾਂ ਨੂੰ ਇਲਾਜ ਦੀ ਜ਼ਰੂਰਤ ਆ, ਇਲਾਜ ਕਰਾਇਆ ਜਾਵੇ। pro punjab tv ਦੇਖ ਰਹੇ ਹੋ ਤੁਸੀਂ, ਮੈਂ ਓਮ ਪ੍ਰਕਾਸ਼ ਮਿੰਟੂ, ਰਾਏਕੋਟ।